ਗਰਮੀ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਸ਼ਹਿਰ ਦੀਆਂ ਦੁਕਾਨਾਂ ਤੇ ਐਨਰਜੀ ਡਰਿੰਕ ਜ਼ੋਰਾਂ ਨਾਲ ਵਿਕ ਰਹੀ ਹੈ। ਇਸ ਬਾਰੇ ਜ਼ਿਲ੍ਹਾ ਸਿਹਤ ਅਫਸਰ ਮੈਡਮ ਸੁਖਬੀਰ ਕੌਰ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਆਖਿਆ ਕਿ ਮਾਨਯੋਗ ਸਿਹਤ ਮੰਤਰੀ ਪੰਜਾਬ ਦੇ ਹੁਕਮਾਂ ਅਨੁਸਾਰ ਪੂਰੇ ਜ਼ਿਲ੍ਹੇ ਵਿੱਚ ਐਨਰਜੀ ਡਰਿੰਕ ਅਠਾਰਾਂ ਸਾਲ ਤੋਂ ਘੱਟ ਦੇ ਬੱਚਿਆਂ ਲਈ ਬੈਨ ਕਰ ਦਿੱਤੀ ਹੈ ਅਤੇ ਵੱਖ-ਵੱਖ ਟੀਮਾਂ ਬਣਾ ਕੇ ਸਕੂਲਾਂ ਦੀਆਂ ਕੈਂਟੀਨਸ ਅਤੇ ਦੁਕਾਨਾਂ ਤੇ ਵਾਰਨਿੰਗ ਦਿੱਤੀ ਜਾ ਰਹੀ ਹੈ ਕਿ ਦੁਕਾਨਾਂ ਤੇ ਲਿਖਿਆ ਜਾਵੇ ਕਿ ਇਹ ਡਰਿੰਕ ਅਠਾਰਾਂ ਸਾਲ ਤੋਂ ਘੱਟ ਬੱਚਿਆਂ ਲਈ ਨਹੀਂ ਹੈ ਅਤੇ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਅਠਾਰਾਂ ਸਾਲ ਤੋਂ ਘੱਟ ਬੱਚੇ ਇਹਨਾਂ ਡਰਿੰਕਾਂ ਦਾ ਇਸਤੇਮਾਲ ਨਾ ਕਰਨ।
ਜਿਸ ਤਰ੍ਹਾਂ ਕਿ ਹੁਣ ਸਾਡਾ ਜਿਹੜਾ ਲੇਟੈਸਟ ਬਹੁਤ ਜ਼ਰੂਰੀ ਮੈਸੇਜ ਆ ਅਮ, ਸਾਡੇ ਸੀਐਫਡੀਏ ਕਮਿਸ਼ਨਰ ਸਾਹਿਬ ਵੱਲੋਂ, ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਵੱਲੋਂ, ਕਿ ਜਿਹੜੇ ਐਨਰਜੀ ਡਰਿੰਕਸ ਨੇ ਉਹਨਾਂ ਦਾ ਖਾਸ ਖਿਆਲ ਕੀਤਾ ਜਾਏ ਕਿ ਉਹ ਬੱਚੇ ਨਾ ਬਿਲਕੁਲ ਸੇਵਨ ਕਰਨ। ਜਦੋਂ ਵੀ ਅਸੀਂ ਕਰਿਆਨਾ ਸਟੋਰਸ ਕਿਤੇ ਵੀ ਜਾਂਦੇ ਹਾਂ, ਅਸੀਂ ਹਮੇਸ਼ਾ ਉਹਨਾਂ ਨੂੰ ਪਹਿਲਾਂ ਵੀ ਦੱਸਦੇ ਰਹੇ ਵੀ ਇਹਦੇ ਤੇ ਲਿਖਿਆ ਹੋਣਾ ਚਾਹੀਦਾ ਵਾਰਨਿੰਗ ਵੱਡੀ ਵੱਡੀ ਮੋਟੇ ਅਕਸ਼ਰਾਂ 'ਚ, ਸਿਰਫ ਬੋਟਲ ਤੇ ਨਹੀਂ, ਸਾਹਮਣੇ ਵੀ ਲਿਖ ਕੇ ਲਾਓ ਕਿ ਅਠਾਰਾਂ ਸਾਲ ਤੋਂ ਛੋਟਾ ਬੱਚਾ ਬਿਲਕੁਲ ਹੀ ਨਾ ਕੰਜ਼ਿਊਮ ਕਰੇ। ਔਰ ਬਿਲਕੁਲ ਹੁਣ ਤੱਕ ਮਤਲਬ ਇਹਨੂੰ ਬੈਨ ਹੀ ਕਰ ਦੇਣਾ, ਬੈਨ ਹੀ ਕੀਤਾ ਜਾਵੇ। ਬੈਨ ਕੀਤਾ ਗਿਆ ਸਰਕਾਰ ਵੱਲੋਂ ਕਿ ਵੀ ਬੱਚੇ ਜਿਹੜੇ ਛੋਟੇ ਆ, ਸਪੈਸ਼ਲੀ ਸਕੂਲਸ 'ਚ ਤੇ ਕੈਂਟੀਨਸ ਤੇ ਬਿਲਕੁਲ ਵੀ ਇਹ ਅਵੇਲੇਬਲ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਦੇ ਬਹੁਤ ਹੀ ਹਾਨੀਕਾਰਕ ਜਿਹੜੇ ਅਸਰ ਹੈ। ਬਾਕੀ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਹੈ, ਬੇਨਤੀ ਹੈ ਕਿ ਵੀ ਉਹ ਧਿਆਨ ਰੱਖਣ ਵੀ ਉਹਨਾਂ ਦੇ ਬੱਚੇ ਮਤਲਬ ਅਨਨੋਇੰਗਲੀ ਵੀ ਐਨਰਜੀ ਡਰਿੰਕਸ ਵਗੈਰਾ ਨਾ ਲੈਣ।
ਕਿ ਐਨਰਜੀ ਡਰਿੰਕ ਕਿਸੇ ਵੀ ਅਠਾਰਾਂ ਸਾਲ ਤੋਂ ਘੱਟ ਬੱਚੇ ਨੂੰ ਨਹੀਂ ਦਿੱਤੀ ਜਾਏਗੀ। ਅਗਰ ਉਹ ਦੇਣਗੇ ਤੇ ਇਹਨਾਂ ਵਿਰੁੱਧ ਕਾਰਵਾਈ ਹੋਵੇਗੀ। ਉਹਨਾਂ ਨੇ ਇਹ ਵੀ ਕਿਹਾ ਕਿ ਬੱਚਿਆਂ ਦੇ ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਬੱਚਿਆਂ ਨੂੰ ਇਹ ਐਨਰਜੀ ਡਰਿੰਕ ਨਾ ਦੇਣ। ਕੈਮਰਾਮੈਨ ਹਰਮਨ ਧੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।